ਕੋਠੇ ਤੇ ਚੜ੍ਹ ਕੇ ਚਰਨਜੀਤ ਸਿੰਘ ਚੰਨੀ ਵੱਲੋਂ ਆਪਣੇ ਸਮਰਥਕਾਂ ਦਾ, ਤਾਂ ਇਹ ਤਸਵੀਰ ਦੇਖੋ। ਇਹ ਤਸਵੀਰ ਦੇਖੋ, ਇਹ ਦੇਖੋ, ਕਾਂਗਰਸ ਦਾ ਝੰਡਾ ਜਿਹੜਾ ਬੁਲੰਦ ਕੀਤਾ ਗਿਆ ਹੈ। ਤਸਵੀਰ ਦੇਖੋ, ਕੋਠੇ ਤੇ ਚੜ੍ਹ ਕੇ ਤਮਾਮ ਆਪਣੇ ਸਮਰਥਕਾਂ ਦਾ ਜਿਹੜਾ ਅਭਿਨੰਦਨ ਕਬੂਲਦੇ ਹੋਏ ਨਜ਼ਰ ਆ ਰਹੇ ਨੇ। ਜਿੱਤ ਤੋਂ ਬਾਅਦ ਕੋਠੇ ਤੇ ਚੜ੍ਹੇ ਚੰਨੀ, ਤਾਂ ਇਹ ਤਸਵੀਰਾਂ ਸਿੱਧੀਆਂ ਨੇ। ਤਾਂ ਦੇਖੋ, ਇਹ ਸਿੱਧੀਆਂ ਤਸਵੀਰਾਂ ਨੇ। ਤਾਂ ਸਾਰੇ ਤਮਾਮ ਜਿਹੜੇ ਸਮਰਥਕ ਨੇ, ਉਹਨਾਂ ਦਾ ਅਭਿਨੰਦਨ, ਪਿਆਰ, ਸਤਿਕਾਰ ਕਬੂਲਿਆ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਤਮਾਮ ਸਮਰਥਕ ਇਸ ਵੇਲੇ ਮੌਜੂਦ ਨੇ ਸਕਰੀਨ ਤੇ। ਤਾਂ ਚਰਨਜੀਤ ਚੰਨੀ ਜਿਹੜੇ ਨੇ, ਉਹ ਜਿੱਤ ਤੋਂ ਬਾਅਦ ਕੋਠੇ ਤੇ ਚੜ੍ਹੇ ਹੋਏ ਨੇ। ਤਾਂ ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਦਿਖਾਈਆਂ ਜਾ ਰਹੀਆਂ ਨੇ। ਪੰਜਾਬ ਦੀ ਸਭ ਤੋਂ ਵੱਡੀ ਜਿੱਤ ਦਰਜ ਕੀਤੀ ਗਈ ਆ।